ਦੂੰਗੀ ਤੇ ਤੁਸੀਂ ਪੀ ਲਓ ਹਨਾ, ਤੇ ਤੁਸੀਂ ਸਿੱਖ ਜਾਓਗੇ, ਐ ਇਸ ਤਰੀਕੇ ਨਹੀਂ ਹੁੰਦਾ। ਪ੍ਰੈਕਟਿਸ ਆ ਜਿਹੜੀ ਉਹਨੇ ਤੁਹਾਨੂੰ ਸਿਖਾਉਣਾ, ਤੇ ਉਹ ਪ੍ਰੈਕਟਿਸ ਕਰਨ ਲਈ ਤੁਹਾਨੂੰ ਵੀਡੀਓਜ਼ ਆ ਜਿਹੜੀਆਂ, ਉਹਦੇ ਲਈ ਤੁਸੀਂ ਮੇਰਾ ਪਰਸਨਲ ਚੈਨਲ ਆ ਸ਼ਸ਼ੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਸੱਸੀ ਆਪਣਾ ਦੇਖ ਰੇਖ ਕਰਦਾ ਚੈਨਲਾਂ ਦੀ, ਸੈਟਿੰਗ ਵੀ ਕਰ ਦਿੰਦਾ, ਜੇ ਕਿਸੇ ਦਾ ਖਰਾਬ ਕੋਈ ਫਾਲਟ ਪੈ ਗਿਆ ਤਾਂ ਵੀ ਸੈੱਟ ਕਰ ਦਿੰਦਾ, ਕਿਉਂਕਿ ਬਾਈ ਦਾ ਆਪ ਦਾ ਵੀ ਚੈਨਲ ਹੈਗਾ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ। ਸਤਿ ਸ਼੍ਰੀ ਅਕਾਲ।
ਨਾਮ ਦੱਸੋ ਜੀ ਪਹਿਲਾਂ ਆਪਣਾ।
ਮੇਰਾ ਨਾਮ ਸ਼ਸ਼ੀ ਹੈ ਵੀਰੇ।
ਹਾਂਜੀ।
ਹਾਂਜੀ।
ਪਿੰਡ?
ਪਿੰਡ ਮੇਰਾ ਭਦੌੜ ਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਪੈਂਦਾ ਬਰਨਾਲਾ ਜੀ।
ਠੀਕ ਆ।
ਹਾਂਜੀ।
ਹਾਂਜੀ, ਜੇ ਕਿਸੇ ਦਾ ਫੇਸਬੁੱਕ ਪੇਜ ਤੇ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਦਾ ਦੱਸੋ ਜੀ ਕੋਈ ਹੱਲ।
ਹਾਂਜੀ ਬਿਲਕੁਲ ਬਾਈ, ਕਰ ਦਿੰਦੇ ਆ ਹੱਲ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਮੇਨ ਪਤਾ ਹੋਵੇ ਵੀ ਪ੍ਰੋਬਲਮ ਆਈ ਕਾਹਦੀ ਆ ਹਨਾ।
ਠੀਕ ਆ।
ਜਿਵੇਂ ਮੰਨ ਲਓ ਕਈ ਵਾਰੀ ਤਾਂ ਆਪਦੀਆਂ ਗਲਤੀਆਂ ਕਾਰਨ ਹੋ ਜਾਂਦਾ ਵੀ ਕਿਸੇ ਨੇ ਕੰਟੈਂਟ ਹੀ ਕਿਸੇ ਦਾ ਚੱਕ ਚੱਕ ਪਾਈ ਜਾਂਦੇ ਆ ਵੀਡੀਓ, ਉਹਦੇ ਕਰਕੇ ਵੀ ਹਾਂ ਚੈਨਲ ਮੋਨੋਟਾਈਜ਼ ਨਹੀਂ ਹੁੰਦਾ, ਤੇ ਆਪਦੀ ਮਤਲਬ ਮਿਹਨਤ ਹੀ ਗਲਤ ਜਗ੍ਹਾ ਤੇ ਲਾਈ ਜਾਂਦੇ ਆ ਹਨਾ।
ਹਾਂਜੀ, ਠੀਕ ਠੀਕ ਆ।
ਤੇ ਡਿਪੈਂਡ ਕਰਦਾ ਵੀ ਜਿਹੇ ਜੀ ਪ੍ਰੋਬਲਮ ਆ, ਫਿਰ ਉਹ ਹਿਸਾਬ ਨਾਲ ਉਹਦਾ ਦੇਖ ਕੇ ਹੱਲ ਦੱਸ ਦਈਦਾ।
ਠੀਕ ਆ।
ਹਾਂਜੀ।
ਜਿਵੇਂ ਹੁਣ ਅੱਜ ਕੱਲ ਮੰਨ ਲਓ ਜੀ ਕਿਸੇ ਦੇ ਪੈਸੇ ਪੂਸੇ ਨਹੀਂ ਹੁੰਦੇ, ਸੈਟਿੰਗ ਨਹੀਂ ਕਰਨੀ ਹੁੰਦੀ, ਹਰੇਕ ਦੇ ਵੱਸ ਦੀ ਗੱਲ ਨਹੀਂ। ਮੇਰਾ ਵੀ ਪੇਜ ਬਾਈ ਨੇ ਆਪਣਾ ਕਰਿਆ ਸੈਟਿੰਗ।
ਹਾਂਜੀ ਹਾਂਜੀ ਬਾਈ।
ਤੇ ਜੀਤਾ ਫਾਰਮ ਟੀਵੀ ਚੈਨਲ 'ਚ ਆਪਣਾ ਫਾਲਟ ਹੋ ਗਿਆ ਸੀ, ਤੇ ਬਾਈ ਜੀ ਲੈ ਕੇ ਆਏ ਆਪਣਾ। ਤੇ ਜਿਵੇਂ ਹੁਣ ਮੰਨ ਲਓ ਵੀ ਫੇਸਬੁੱਕ ਕਿਸੇ ਦੇ ਸਾਰੇ ਸਬਸਕ੍ਰਾਈਬਰ ਪੂਰੇ ਹੋ ਜਾਂਦੇ, 5000 ਫੋਲੋਵਰ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ, ਤੇ ਉਹ ਸੈਟਿੰਗ ਨਹੀਂ ਕਰਨੀ ਹੁੰਦੀ ਕਈ ਭਰਾ ਨੂੰ।
ਪਹਿਲੀ ਚੀਜ਼ ਤਾਂ ਮੈਂ ਦੱਸ ਦਿਆਂ ਵੀ ਜਿਹੜਾ 5000 ਸਬਸਕ੍ਰਾਈਬਰ ਪੂਰੇ ਕਰਨ ਵਾਲਾ ਜਿਹੜਾ ਕ੍ਰਾਈਟੇਰੀਆ ਸੀਗਾ ਉਹ ਫੇਸਬੁੱਕ ਨੇ ਖਤਮ ਕਰਤਾ ਸੀ।
ਹਾਂਜੀ।
ਤੇ ਜਿਹੜਾ ਹੁਣ ਕੰਟੈਂਟ ਮੋਨੇਟਾਈਜੇਸ਼ਨ ਟੂਲ ਹੈਗਾ ਉਹ ਹੈਗਾ ਇਨਵਾਈਟ ਤੇ।
ਠੀਕ ਹੈ।
ਤੇ ਉਹ ਇਨਵਾਈਟ ਜਦੋਂ ਹੁਣ ਮੰਨ ਲਓ ਵੀ ਤੁਸੀਂ ਕੰਟੈਂਟ ਬਣਾ ਰਹੇ ਹੋ ਹਨਾ, ਤੇ ਅਪਲਾਈ ਕਰ ਦੋ ਤੁਸੀਂ।
ਹਾਂਜੀ,
ਜਦੋਂ ਅਪਲਾਈ ਕਰ ਦੋਗੇ ਤਾਂ ਜਿਹੜਾ ਇਹਨੂੰ ਸੂਟੇਬਲ ਲੱਗਦਾ, ਉਹਨਾਂ ਨੂੰ ਲੱਗਦਾ ਵੀ ਫੇਸਬੁੱਕ ਨੂੰ ਲੱਗਦਾ ਵੀ ਕੰਟੈਂਟ ਵਧੀਆ ਬਣਾ ਰਿਹਾ, ਉਹਨੂੰ ਉਹ ਮੋਨੇਟਾਈਜੇਸ਼ਨ ਦੇ ਦਿੰਦਾ। ਜਿਹੜਾ ਪਹਿਲਾਂ ਵਾਲਾ ਕ੍ਰਾਈਟੇਰੀਆ ਸੀ ਵੀ 60,000 ਮਿੰਟ ਪੂਰੇ ਕਰੋ ਜੀ ਤੇ 5000 ਸਬਸਕ੍ਰਾਈਬ ਫੋਲੋਅਰ ਹੋਣਾ ਚਾਹੀਦਾ, ਤੇ ਫੇਰ ਹੀ ਮੋਨੋਟਾਈਜ਼ ਹੋਊ, ਉਹ ਵਾਲੀ ਚੀਜ਼ ਹੈ ਨਹੀਂ ਅੱਜ ਕੱਲ।
ਹਾਂਜੀ,
ਤਾਂ ਜੇ 10 ਫੋਲੋਅਰ ਵੀ ਆ, ਉਹਨਾਂ ਨੂੰ ਵੀ ਕੰਟੈਂਟ ਮੋਨੇਟਾਈਜੇਸ਼ਨ ਮਿਲਦਾ ਪਿਆ। ਮੈਂ ਬਹੁਤ ਸਾਰੇ ਕ੍ਰੀਏਟਰਾਂ ਦੀਆਂ ਦੇਖੀਆਂ ਗਈਆਂ ਵੀਡੀਓਜ਼ ਵੀ ਦੇਖੀਆਂ ਤੇ ਜਿਨ੍ਹਾਂ ਨੂੰ ਪੇਜਸ ਦੇ ਕੰਟੈਂਟ ਮੋਨੇਟਾਈਜੇਸ਼ਨ ਮਿਲੀ ਆ।
ਠੀਕ ਆ।
ਤੇ ਰਹੀ ਗੱਲ ਜਿਵੇਂ ਤੁਸੀਂ ਗੱਲ ਕੀਤੀ ਵੀ ਦਿੱਕਤ ਆਉਂਦੀ ਆ ਪੇ ਆਊਟ ਨੂੰ ਲੈ ਕੇ, ਤਾਂ ਕਈ ਵਾਰੀ ਕੀ ਹੁੰਦਾ ਵੀ ਪੇ ਆਊਟ ਦੀ ਜਿਹੜੀ ਮਤਲਬ ਪੇ ਆਊਟ ਦੀ ਇਨਫੋਰਮੇਸ਼ਨ ਭਰਦੇ ਆ ਆਪਾਂ, ਉਹ ਇਨਫੋਰਮੇਸ਼ਨ ਹੀ ਗਲਤ ਭਰ ਲੈਂਦੇ ਆ ਕਈ ਬਾਈ ਹਨਾ।
ਠੀਕ ਆ।
ਤੇ ਕਈ ਵਾਰੀ ਤੇਜ਼ੀ ਕਰ ਜਾਂਦੇ ਆ ਵੀ ਮਸਾਂ ਜਿਹਾ ਮੋਨੋਟਾਈਜ਼ ਹੋਇਆ ਹੁੰਦਾ, ਵੀ ਕੰਟੈਂਟ ਮੋਨੇਟਾਈਜੇਸ਼ਨ ਮਿਲਿਆ ਹੁੰਦਾ, ਫਿਰ ਉਹ ਉਵੇਂ ਕਈ ਵਾਰੀ ਤੁੱਕੇ ਨਾਲ ਹੀ ਭਰ ਦਿੰਦੇ ਆ ਹਨਾ।
ਠੀਕ ਆ।
ਹਰੇਕ ਕੰਮ ਦੇ ਵਿੱਚ ਤੁੱਕਾ ਨਹੀਂ ਲੋਟ ਆਉਂਦਾ ਹੁੰਦਾ। ਜਿਹੜੀਆਂ ਇਹ ਇਨਫੋਰਮੇਸ਼ਨ ਆ, ਤੁਸੀਂ ਜੇ ਸਹੀ ਭਰੋਗੇ, ਕਰੈਕਟ ਭਰੋਗੇ, ਤਾਂ ਹੀ ਜਿਹੜੀ ਟ੍ਰਾਂਜੈਕਸ਼ਨ ਆ ਉਹ ਤੁਹਾਡੇ ਬੈਂਕ ਖਾਤੇ ਤੱਕ ਪਹੁੰਚੂਗੀ ਹਨਾ। ਜੇ ਤੁਹਾਨੂੰ ਆਪ ਭਰ ਸਕਦੇ ਹੋ ਤਾਂ ਉਹਦੇ ਭਰਨ ਲਈ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵੀ ਵੀਡੀਓਜ਼ ਬਣਾਈਆਂ ਹੋਈਆਂ, ਬਹੁਤ ਸਾਰੇ ਲੋਕਾਂ ਨੇ ਬਣਾ ਰੱਖੀਆਂ, ਉਹ ਵੀਡੀਓਜ਼ ਦੇਖ ਕੇ ਵੀ ਹਨਾ ਤੁਸੀਂ ਆਪ ਭਰ ਸਕਦੇ ਹੋ, ਜਾਂ ਫਿਰ ਤੁਸੀਂ ਗੂਗਲ ਦੀ ਹੈਲਪ ਲੈ ਸਕਦੇ ਹੋ। ਜੇ ਨਹੀਂ ਇੰਨਾ ਹੈ ਮੱਥਾ ਮਾਰਨਾ ਚਾਹੁੰਦੇ ਤਾਂ ਫਿਰ ਮੇਰੇ ਵਰਗੇ ਭਰਾ ਹੋਰ ਬਹੁਤ ਹੈਗੇ ਜਿਹੜੇ ਪ੍ਰੋਫੈਸ਼ਨਲੀ ਇਹ ਕੰਮ ਕਰਦੇ ਆ ਤੇ ਸੈਟਅਪ ਕਰਕੇ ਦਿੰਦੇ ਆ, ਉਹਨਾਂ ਤੋਂ ਸੈਟਅਪ ਕਰਾ।
ਇੱਕ ਗੱਲ ਹੋਰ ਹੈ ਜੀ, ਆਪਣਾ ਨਾ ਹਿੰਦੀ 'ਚ ਤਾਂ ਬਹੁਤ ਵੀਡੀਓ ਬਣਾਈ ਹੋਈ ਲੋਕਾਂ ਦੀਆਂ, ਐਂਡ ਤੇ ਆ ਕੇ ਨਾ ਉਹ ਕੋਈ ਗੱਲ ਰਾਹ ਸਰ ਪਾਉਂਦੇ ਨਹੀਂ। ਉਹ ਵੀ ਦੱਸ ਰਿਹਾ, ਆਪਾਂ ਨਾ ਲੁਕੋ ਨਹੀਂ ਰੱਖਣਾ, ਸਿੱਧੀ ਗੱਲ ਪੰਜਾਬੀ ਸ਼ਾਰਟਕਟ ਤੁਸੀਂ ਦੱਸ ਦਿਓ ਵੀ ਉਹ ਨਾ ਉਲਝਦਾ ਨਹੀਂ ਪਾ ਦਿੰਦੇ ਆ। ਤੁਸੀਂ ਕਹਿੰਦੇ ਵੀਡੀਓ ਦੇਖ ਲਓ, ਵੀਡੀਓ 'ਚ ਸਹੀ ਗੱਲ ਦੱਸਦੇ ਨਹੀਂ ਵੀਰੇ ਉਹ। ਉਹ ਜਿਹੜੇ ਮੇਨ ਪੁਆਇੰਟ ਹੁੰਦਾ ਨਾ, ਉਹ ਰੱਖ ਜਾਂਦੇ ਆ।
ਉਹਦੇ 'ਚ ਵੀ ਨਾ ਕਈ, ਹਾਂ ਬਿਲਕੁਲ, ਕਈ ਚੀਜ਼ਾਂ ਹੈਗੀਆਂ, ਕਈ ਸਾਰੇ ਮਤਲਬ ਯੂਟਿਊਬਰ ਆ, ਉਹਨਾਂ ਨੂੰ ਪਤਾ, ਉਹਨਾਂ ਨੇ ਇਕੱਲਾ ਟ੍ਰੈਂਡਿੰਗ ਟੌਪਿਕ ਦਾ ਦੇਖ ਲਿਆ ਵੀ ਟੌਪਿਕ ਟ੍ਰੈਂਡ ਕੀ ਕਰਦਾ ਪਿਆ, ਉਹਦੇ ਤੇ ਆਪਦੇ ਆਪ ਨੂੰ ਵੀ ਪੂਰੀ ਜਾਣਕਾਰੀ ਨਹੀਂ ਹੁੰਦੀ, ਬਸ ਇੱਕ ਵੀਡੀਓ ਬਣਾਉਣ ਦੀ ਹੋੜ ਆ ਗਈ ਹਨਾ, ਵੀ ਮੇਰੀ ਵੀਡੀਓ ਛੇਤੀ ਦੇਖਣ ਲੱਗ ਜਾਣ ਲੋਕ, ਤੇ ਜੇ ਮਤਲਬ ਅਧੂਰੀ ਜਾਣਕਾਰੀ ਹੁੰਦੀ ਆ, ਉਸੇ ਅਧੂਰੀ ਜਾਣਕਾਰੀ ਨਾਲ ਉਹ ਪਾ ਦਿੰਦੇ ਹੈਗੇ।
ਹਾਂ। ਹਾਂਜੀ। ਹੂੰ ਹੂੰ। ਓਕੇ।
ਤਾਂ ਹੀ ਮੈਂ ਕਿਹਾ ਵੀ ਗੂਗਲ ਦੀ ਹੈਲਪ ਲੈ ਲਓ ਹਨਾ, ਕਿ ਗੂਗਲ ਕਰਨਗੇ ਤਾਂ ਉਹ ਸਟੈਪ ਬਾਈ ਸਟੈਪ ਆ, ਜਿਹੜਾ ਅੱਜ ਦੇ ਟਾਈਮ 'ਚ AI ਦਾ ਜ਼ਮਾਨਾ, AI ਵੀ ਦੱਸ ਦਿੰਦਾ ਤੁਹਾਨੂੰ ਵੀ ਪੇ ਆਊਟ ਤੁਸੀਂ ਸੈਟਅਪ ਕਿਵੇਂ ਕਰਨਾ, ਜਾਂ ਬਾਕੀ ਵੀ ਜਿਹੜੀਆਂ ਵੀ ਤਰੀਕੇ ਦੀਆਂ ਹੈਲਪ ਦੀ ਜ਼ਰੂਰਤ ਹੈਗੀ, ਬਸ ਤੁਹਾਨੂੰ ਉਹ ਕਮਾਂਡ ਸਹੀ ਦੇਣੀ ਆਉਣੀ ਚਾਹੀਦੀ ਹੈ।
ਹਾਂਜੀ। ਹੂੰ ਹੂੰ। ਠੀਕ ਆ।
ਜੇ ਤੁਸੀਂ ਕਮਾਂਡ ਸਹੀ ਦਿੰਦੇ ਹੋ, ਚਾਹੇ ਮੇਟਾ ਦਾ ਹੀ AI ਆ, meta.ai ਕਰਕੇ ਆ, ਠੀਕ ਹੈ, ਉਹ ਵੀ ਤੁਹਾਨੂੰ ਕਮਾਂਡ ਦੱਸ ਦੂਗਾ।
ਹੂੰ।
ਜੇ ਤੁਸੀਂ ਇੰਨਾ ਮੱਥਾ ਨਹੀਂ ਮਾਰਨਾ ਚਾਹੁੰਦੇ, ਫਿਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਵਰਗੇ ਹੋਰ ਬਹੁਤ ਪ੍ਰੋਫੈਸ਼ਨਲ ਵੀਰ ਆ ਜਿਹੜੇ ਇਹ ਪ੍ਰੋਫੈਸ਼ਨਲੀ ਇਹੀ ਕੰਮ ਕਰਦੇ ਆ, ਜਿਨ੍ਹਾਂ ਦਾ ਰੁਜ਼ਗਾਰ ਆ ਬਾਈ, ਘਰ ਚੱਲਦਾ ਹਨਾ, ਉਹਨਾਂ ਦਾ ਵੀ ਇਸ ਕਿੱਤੇ ਨਾਲ ਘਰ ਚੱਲਦਾ, ਤਾਂ ਉਹਨਾਂ ਤੋਂ ਤੁਸੀਂ ਕੰਮ ਕਰਾ ਸਕਦੇ ਹੋ।
ਠੀਕ ਆ। ਹੂੰ ਹੂੰ। ਹੂੰ। ਕਿਉਂਕਿ ਮੈਂ ਵੀ ਆਪ ਦੇਖਦਾ ਰਹਿੰਦਾ ਵੀਡੀਓ, ਦੇਖ ਕੇ ਜਮਾ ਐਂਡ ਤੇ ਆ ਕੇ ਬਸ ਉਹ ਰਾਹ 'ਚ ਗੱਲ ਪਾਉਂਦੇ ਨਹੀਂ, ਫਿਰ ਪਤਾ ਨਹੀਂ ਲੱਗਦਾ ਕੁਛ, ਨਾ ਚੰਗੀ ਤਰ੍ਹਾਂ ਢੰਗ ਨਾਲ ਸਮਝਾਉਂਦੇ ਆ।
ਹਾਂ
ਤੇ ਸਾਨੂੰ ਤੁਹਾਨੂੰ ਮੈਂ ਕਿਹਾ ਵੀ ਕਲੀਅਰ ਪੰਜਾਬੀ ਚ ਅਗਲੇ ਨੂੰ ਦੱਸੋ ਵੀ ਇਹ ਗੱਲਬਾਤ ਭਰਾ ਇਹ ਹੈ ਨਾ।
ਬਾਈ, ਜੇ ਇੰਨੀ ਇੰਨੀ ਮੁਸ਼ਕਲ ਆਉਂਦੀ ਹੈ ਤਾਂ ਕਿਤੇ ਜਾਣ ਦੀ ਲੋੜ ਨਹੀਂ, ਠੀਕ ਹੈ।
ਹਾਂਜੀ।
ਆਹ ਵੀਡੀਓ ਦੇ ਵਿੱਚ ਆਪਾਂ ਆਪਣਾ ਨੰਬਰ ਦੇ ਦਾਂਗੇ, ਤੁਸੀਂ ਸਾਨੂੰ ਫੋਨ ਕਰ ਲਿਓ, ਜੇ ਤੁਹਾਡੇ ਤੋਂ ਤੁਸੀਂ ਸੈਟਅਪ ਕਰ ਸਕਦੇ ਹੋ ਤਾਂ ਤੁਸੀਂ ਕਰ ਲਿਓ, ਨਹੀਂ ਤਾਂ ਤੁਸੀਂ ਸਾਨੂੰ ਫੋਨ ਕਰ ਲਿਓ ਭਾਈ, ਅਸੀਂ ਸੈਟਅਪ ਕਰਕੇ ਦੇ ਦਾਂਗੇ।
ਠੀਕ ਆ। ਤੇ ਕਿੰਨੇ ਕੁ ਚੈਨਲ ਚੱਲਦੇ ਆਪਣੇ ਕੋਲ, ਤੁਸੀਂ ਦੇਖ ਰੇਖ ਚੱਲਦੇ ਕਰਦੇ?
ਬਹੁਤ ਆ ਬਾਈ, ਪੰਜਾਬ ਦੇ ਮੇਰੇ ਖਿਆਲ ਨਾਲ ਨਾ ਨਾ ਕਰਦੇ ਵੀ ਆਪਣੇ ਕੋਲੇ ਸੈਂਕੜੇ ਚੈਨਲ ਹੋਣਗੇ ਜਿਹੜੇ ਜਿਨ੍ਹਾਂ ਨੂੰ ਆਪਾਂ ਸਰਵਿਸ ਹੁਣ ਤਾਈਂ ਦੇ ਚੁੱਕੇ ਆ ਜਾਂ ਦੇ ਹੀ ਜਾਂਦੇ ਆ ਸਰਵਿਸ।
ਆਪਣੇ ਚੈਨਲ ਵੀ ਤੁਸੀਂ ਦੇਖਦੇ ਹੋ ਨਾ?
ਹਾਂਜੀ ਹਾਂਜੀ ਬਾਈ, ਬਿਲਕੁਲ।
facbook ਵੀ ਦੇਖਦੇ, ਗੁਰਜੀਤ ਰਾਏ ਤੇ ਜੀਤਾ ਫਾਰਮ ਟੀਵੀ।
ਹਾਂਜੀ, ਜਿਵੇਂ ਜੀਤਾ ਫਾਰਮ ਟੀਵੀ ਦੀ ਵੀ ਮੈਂ ਬਾਈ ਵੀ ਬੈਠਿਆ ਨਾਲ, ਤੇ ਮੈਂ ਇਹਦੀ ਵੀ ਆਪਣੀ ਜਿਵੇਂ ਸਟੋਰੀ ਸੀਗੀ ਵੀ ਕੀ ਸੀਗਾ ਵੀ ਮਤਲਬ ਵੀ ਜਿਹੜਾ ਇਹਨਾਂ ਦਾ ਜੀਤਾ ਫਾਰਮ ਟੀਵੀ ਸੀਗਾ ਉਹ ਉੱਡ ਗਿਆ ਸੀਗਾ ਹਨਾ, ਚੈਨਲ ਇਹਨਾਂ ਦਾ ਗਾਇਬ ਹੋ ਗਿਆ ਸੀਗਾ ਬਿਲਕੁਲ ਹੀ, ਮਤਲਬ YouTube ਤੋਂ ਗਾਇਬ ਹੋ ਗਿਆ ਸੀਗਾ, ਤੇ ਉਹ ਵੀ ਆਪਾਂ ਵਾਪਸ ਕਰਾ ਕੇ ਦਿੱਤਾ ਸੀਗਾ।
ਤੇ ਹਾਂਜੀ। ਹਾਂਜੀ। ਉੱਡ ਗਿਆ ਸੀ।
ਬਾਕੀ ਬਾਈ ਸਾਹਮਣੇ ਬੈਠੇ ਆ, ਚੈਨਲ ਤੁਸੀਂ ਜੀਤਾ ਫਾਰਮ ਟੀਵੀ ਜਾ ਕੇ ਦੇਖ ਸਕਦੇ ਹੋ, ਤੇ ਅੱਜ ਦੀ ਘੜੀ ਵਧੀਆ ਗਰੋਥ ਆ ਰਹੀ ਹੈ ਤੇ ਵਧੀਆ ਚੱਲ ਰਿਹਾ ਹੈਗਾ।
ਸਹੀ ਗੱਲ ਹੈ ਜੀ, ਵਧੀਆ ਚੱਲਦੀ।
ਹਾਂਜੀ ਬਾਈ।
facbook ਵੀ ਤੁਸੀਂ ਦੇਖਦੇ ਪੇਜ ਆਪਣਾ ਵਧੀਆ ਚੱਲ ਰਿਹਾ।
ਹਾਂਜੀ।
ਤੁਸੀਂ ਦੱਸ ਦਿਨ ਵੀ ਆਹ ਫਾਲਟ ਆ ਨਾ, ਕਈ ਵਾਰ ਨਹੀਂ ਪਤਾ ਲੱਗਦਾ ਤੁਸੀਂ ਆਮ ਨੂੰ ਬੰਦੇ ਨੂੰ, ਜਿਹੜੇ ਨਵੇਂ ਬੰਦੇ ਆ, ਕਈ ਵਾਰ ਭਰਾ ਬੰਦਾ ਚੈਨਲ ਤਾਂ ਚਲਾ ਲੈਂਦੇ ਆ ਮੇਰੇ ਵਰਗੇ, ਤੇ ਪਰ ਮੁੜ ਕੇ ਸੈਟਿੰਗ ਕਰਨੀ ਔਖੀ ਹੋ ਜਾਂਦੀ ਹੈ ਨਾ।
ਇਹਦੇ ਵਿੱਚ ਨਾ ਕਈ ਸਾਰੀਆਂ ਚੀਜ਼ਾਂ ਬਾਈ, ਜਿਵੇਂ ਹੁਣ ਕੰਟੈਂਟ ਨੂੰ ਲੈ ਕੇ ਗੱਲ ਹੁੰਦੀ ਹੈ ਹਨਾ।
ਹਾਂਜੀ।
ਕੰਟੈਂਟ ਮੈਂ ਹਮੇਸ਼ਾ ਇਹ ਗੱਲ ਕਹਿਣਾ ਗਾ, ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਆ ਜਾਂ ਮਤਲਬ ਵੀ ਆਪਣੇ ਨਾਲ ਮੇਲ ਵਰਤ ਵਾਲੇ ਭਰਾ ਗੇ, ਜਿਹੜਾ ਕੰਟੈਂਟ ਹੈਗਾ ਉਹ ਕਿੰਗ ਆ ਬਾਈ।
ਹਾਂਜੀ। ਹਾਂਜੀ। ਠੀਕ ਆ।
ਜਿਹੜੇ ਬੰਦੇ ਦਾ ਆਪਦਾ ਕੰਟੈਂਟ ਹੈਗਾ ਤੇ ਆਪ ਵੀਡੀਓ ਬਣਾਉਂਦਾ ਜਾਂ ਆਪ ਐਡਿਟ ਕਰਦਾ, ਕਿਸੇ ਦਾ ਕੁਝ ਨਹੀਂ ਚੱਕ ਕੇ ਪਾਉਂਦਾ ਹਨਾ, ਉਹ ਕਿੰਗ ਹੈਗਾ, ਉਹ ਰਾਜਾ ਹੈਗਾ।
ਹੂੰ ਹੂੰ। ਠੀਕ ਆ।
facbook ਦਾ ਵੀ ਤੇ YouTube ਦਾ ਵੀ ਉਹ ਰਾਜਾ ਹੈਗਾ, ਕਾਰਨ ਆ ਉਹਦੇ ਚ, ਚਾਹੇ ਅੱਜ ਵਿਊ ਥੋੜੇ ਆਉਣ, ਪਰ ਉਹਦਾ ਕੰਟੈਂਟ ਤੁਹਾਡਾ ਆਪਦਾ ਹੈਗਾ, 100% ਯੂਨੀਕ ਆ।
ਹਾਂਜੀ।
ਤੁਹਾਨੂੰ ਕਿਸੇ ਮਤਲਬ ਐ ਨਹੀਂ ਵੀ ਕੋਈ ਕਮਿਊਨਿਟੀ ਗਾਈਡਲਾਈਨ ਦੀ ਸਟ੍ਰਾਈਕ ਆ ਜੂ ਜਾਂ ਹੋਰ ਸਟ੍ਰਾਈਕ ਆ ਜਾਣਗੀਆਂ, ਬਸ ਕੰਟੈਂਟ ਬਣਾਉਣ ਵੇਲੇ ਬਾਕੀ ਧਿਆਨ ਰੱਖੋਗੇ ਤੁਸੀਂ।
ਇੱਕ ਬਾਈ ਸਕਰੀਨ ਸ਼ਾਟ ਜਿਹੜਾ ਉਹ ਕਹਿੰਦੇ ਉਹ ਕਾਪੀ ਕਰ ਲੈਂਦੇ ਗਾਣੇ ਗੁਣੇ ਦਾ ਚੱਕ ਕੇ, ਉਹ ਐਂ ਚਲਾ ਚੈਨਲ ਚੂਨਲ ਬਣਾਈ ਬੈਠੇ ਬਹੁਤ ਬਾਈ ਚਲਾਈ ਚਲਾਈ ਜਾਂਦੇ, ਉਹ ਕੀ ਸਹੀ ਹੈ ਕਿ ਸਿਸਟਮ ਗਲਤ?
ਅਸਲ ਦੇ ਵਿੱਚ ਪਤਾ ਕੀ ਹੈ ਬਾਈ, ਦੇਖੋ ਜੁਗਾੜ ਹਰੇਕ ਪੰਜਾਬੀ ਖਾਸ ਕਰਕੇ ਆਪਾਂ ਜੁਗਾੜ ਵਾਸਤੇ ਫੇਮਸ ਆ ਨਾ, ਵੀ ਜੁਗਾੜ ਬਣਾ ਲਈਏ।
ਉਹ ਕੀ ਉਹਨੂੰ ਕਹਿੰਦੇ ਸਕਰੀਨਸ਼ਾਟ ਕੀ ਕਹਿੰਦੇ ਹੁੰਦੇ ਉਹਨੂੰ?
ਵੀਡੀਓ ਸਕਰੀਨਸ਼ਾਟ ਵੀਡੀਓ ਲੈ ਲੈਂਦੇ ਆ, ਵੀਡੀਓ ਸ਼ਾਟ ਬੋਲਦੇ ਆ ਵੈਸੇ।
ਹਾਂ, ਉਹ ਆਪਦੀ ਉਹ ਚੱਕ ਲੈਂਦੇ ਵੀਡੀਓ ਹੇਠਾਂ ਦੀ ਫੋਟੋ ਹੀ ਲਾ ਲੈਂਦੇ, ਉਹ ਕੀ ਆ ਸਿਸਟਮ?
ਅੱਛਾ, ਉਹ ਗ੍ਰੀਨ ਸਕਰੀਨ ਵਾਲੀ ਵੀਡੀਓ ਦੀ ਗੱਲ ਕਰਦੇ ਹੋ।
ਹਾਂ, ਗ੍ਰੀਨ ਸਕਰੀਨ, ਹਾਂ ਹਾਂ ਹਾਂ।
ਗ੍ਰੀਨ ਸਕਰੀਨ ਵਾਲੀ ਦੇ ਵਿੱਚ ਕੀ ਹੁੰਦਾ ਹੈਗਾ ਵੀ ਜਿਵੇਂ ਆਪਾਂ ਮੰਨ ਲਓ ਕਿਸੇ ਚੀਜ਼ ਤੇ ਕੋਈ ਵੀਡੀਓ ਦੇਖਦੇ ਆ, ਉਹਦੇ ਤੇ ਆਪਾਂ ਰਿਐਕਸ਼ਨ ਦੇਣਾ ਹੁੰਦਾ। ਜਿਹੜੀ ਉਹ ਆਪਸ਼ਨ ਦਿੱਤੀ ਗਈ ਸੀ ਉਹ ਇਹ ਸੀ ਵੀ ਜਿਵੇਂ ਮੰਨ ਲਓ ਕਿਸੇ ਕ੍ਰੀਏਟਰ ਨੇ ਕੋਈ ਵੀਡੀਓ ਬਣਾਤੀ ਹਨਾ, ਉਹਦੇ ਬਾਬਤ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਆਪਦੀ ਆਡੀਅੰਸ ਦੇ ਨਾਲ ਉਹ ਚੀਜ਼ ਸ਼ੇਅਰ ਕਰਨਾ ਚਾਹੁੰਦੇ ਹੋ, ਉਹਨਾਂ ਦੀ ਵੀਡੀਓ ਲੈ ਲੈਂਦੇ ਹੋ ਤੇ ਉਹ ਵੀਡੀਓ ਦੇ ਉੱਪਰ ਆਪਦਾ ਰਿਐਕਸ਼ਨ ਦਿੰਦੇ ਹੋ ਹਨਾ।
ਹਾਂਜੀ ਹਾਂਜੀ, ਠੀਕ ਹੈ। ਹੂੰ ਹੂੰ।
ਪਰ ਉੱਥੇ ਹੁਣ ਬਹੁਤ ਸਾਰੇ ਬਾਈ ਕਹਿੰਦੇ ਆ ਵੀ ਸਾਨੂੰ ਕੰਟੈਂਟ ਦਾ ਕਲੇਮ ਆ ਜਿਹੜਾ ਵੀ ਆਊਗਾ ਕਿ ਨਹੀਂ ਆਊਗਾ, ਇਹ ਕੁਐਸਚਨ ਹੁੰਦਾ ਹੈਗਾ ਬਹੁਤੇ ਆਪਣੇ ਮਿੱਤਰਾਂ ਦਾ।
ਹਾਂਜੀ,
ਤੇ ਉਹਦੇ 'ਚ ਬਾਈ ਇਹ ਚੀਜ਼ ਆ, ਦੇਖੋ ਕੰਟੈਂਟ ਆ ਜਿਹੜਾ ਇਹ ਤੁਹਾਨੂੰ ਵੀ ਪਤਾ ਹੈਗਾ ਵੀ ਤੁਹਾਡਾ 100% ਤੁਹਾਡਾ ਨਹੀਂ ਉਹ ਕੰਟੈਂਟ, ਤੁਸੀਂ ਕਿਸੇ ਦੇ ਕੰਟੈਂਟ ਨੂੰ ਚੱਕ ਕੇ ਉਹਦੇ ਤੇ ਰਿਐਕਸ਼ਨ ਵੀਡੀਓ ਬਣਾ ਰਹੇ ਹੋ।
ਸਹੀ ਗੱਲ ਹੈ ਜੀ। ਹੂੰ ਹੂੰ।
ਅਗਲੇ ਦੀ ਪ੍ਰਾਪਰਟੀ ਆ, ਅਗਲਾ ਚਾਹੇ ਤਾਂ ਤੁਹਾਨੂੰ ਉਹਦੇ ਤੇ ਵੀ ਸਟ੍ਰਾਈਕ ਆ ਜਿਹੜੀ ਉਹ ਦੇ ਸਕਦਾ ਹੁੰਦਾ, ਠੀਕ ਹੈ।
ਠੀਕ ਹੈ।
ਨਹੀਂ ਦਿੰਦਾ ਉਹ ਗੱਲ ਵੱਖਰੀ ਹੈਗੀ, ਕਿਉਂਕਿ ਬਹੁਤੇ ਕ੍ਰੀਏਟਰ ਜਿਹੜੇ 90% ਕ੍ਰੀਏਟਰ ਆ ਉਹ ਨਹੀਂ ਦਿੰਦੇ। ਕਾਰਨ ਕਿਉਂਕਿ ਹਰੇਕ ਬੰਦਾ ਚਾਹੁੰਦਾ ਹੁੰਦਾ ਵੀ ਯਾਰ ਵੀ ਮੇਰੀ ਵੀਡੀਓ ਅਕਸਰ ਨੂੰ ਚਿਹਰਾ ਤਾਂ ਮੇਰਾ ਹੀ ਅੱਗੇ ਜਾ ਰਿਹਾ, ਜੇ ਹੁਣ ਕੋਈ ਆਪਣੀ ਵੀਡੀਓ ਚੱਕ ਕੇ ਇਹਦੇ ਤੇ ਕੋਈ ਰਿਐਕਸ਼ਨ ਲਾ ਦੇ ਹਨਾ, ਆਪਦਾ ਰਿਐਕਸ਼ਨ ਕਰ ਦੇ, ਤਾਂ ਆਪਾਂ ਨੂੰ ਇਹ ਆ ਵੀ ਸਾਡਾ ਵੀ ਤਾਂ ਚਿਹਰਾ ਜਾ ਹੀ ਰਿਹਾ ਹੈਗਾ।
ਹੂੰ ਹੂੰ ਹੂੰ।
ਜੇ ਉਹਦਾ ਚੈਨਲ ਵੱਡਾ ਹੋਇਆ, ਆਪਾਂ ਨੂੰ ਲੱਗਿਆ ਵੀ ਉਹ ਆਪਾਂ ਨੂੰ ਪ੍ਰੋਫਿਟ ਦੇ ਰਿਹਾ ਹੈਗਾ, ਕੰਮ ਕਿਤੇ ਦੇ ਰਿਹਾ ਹੈਗਾ, ਕਿਉਂਕਿ ਹਰੇਕ ਬੰਦਾ ਆਪਦੇ ਫਾਇਦੇ ਲਈ ਕੰਮ ਕਰਦਾ। ਜੇ ਆਪਾਂ ਨੂੰ ਉਸ ਗੱਲ ਦੇ ਵਿੱਚ ਆਪਣਾ ਫਾਇਦਾ ਲੱਗੂਗਾ ਤਾਂ ਆਪਾਂ ਚੱਲੀ ਜਾਣ ਦਿਆਂਗੇ, ਜੇ ਆਪਾਂ ਨੂੰ ਲੱਗੂ ਸਾਡਾ ਨੁਕਸਾਨ ਹੁੰਦਾ ਆਪਾਂ ਵੀਡੀਓ ਡਾਊਨ ਕਰਾ ਦਿਆਂਗੇ ਉਹਨਾਂ ਤੋਂ।
ਸਹੀ ਗੱਲ ਹੈ ਜੀ। ਤੇ ਅੱਜ ਕੱਲ੍ਹ ਹੁਣ YouTube Facebook ਨੇ ਬਦਲਾਅ ਕੀਤਾ ਬਈ ਕੋਈ ਮਾੜਾ ਮੋਟਾ ਇਹਨਾਂ?
ਹਾਂਜੀ ਬਈ, ਬਦਲਾਅ ਤਾਂ ਇਹਦੇ ਦੇਖੋ ਵੀ ਅਪਡੇਟ ਆਉਂਦੀਆਂ ਰਹਿੰਦੀਆਂ ਹੈਗੀਆਂ ਦੇਖੋ ਹਨਾ।
ਠੀਕ ਹੈ।
ਜਿਵੇਂ ਹੁਣ ਮੇਨ ਚੀਜ਼ ਹੈਗੀ, ਜਿਵੇਂ ਮੈਂ ਕੰਟੈਂਟ ਤੇ ਪਹਿਲ ਦੁਬਾਰੇ ਫੇਰ ਕੰਟੈਂਟ ਤੇ ਲਿਆਵਾਂ ਵੀ ਮੈਂ ਓਰੀਜਨਲ ਕੰਟੈਂਟ ਲਈ ਦੱਸਤਾ, ਪਰ ਕਈ ਬੰਦੇ ਕਹਿੰਦੇ ਆ ਵੀ ਜਿਹੜੇ ਹੁਣ ਫਿਲਮਾਂ ਦੇ ਸੀਨ ਕੱਟ ਕੱਟ ਕਿਸੇ ਦੇ ਕਈਆਂ ਦੇ ਪਾਏ ਹੋਏ ਹੁੰਦੇ ਆ ਹਨਾ, ਵੀ ਉਹਨਾਂ ਦੇ ਯਾਰ ਫਿਲਮਾਂ ਦੇ ਸੀਨ ਕੱਟ ਕੇ ਪਾਏ ਆ, ਉਹ ਵੀ ਚੈਨਲ ਮੋਨੋਟਾਈਜ਼ ਹੋ ਗਿਆ ਹਨਾ, ਉਹ ਕਿਵੇਂ ਹੋ ਜਾਂਦੇ ਹੈਗੇ?
ਹੂੰ ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹਦੇ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਬਈ। ਪਤਾ ਕੀ ਆ, ਦੇਖੋ ਇਹ AI ਹੈਗਾ, ਆਰਟੀਫਿਸ਼ੀਅਲ ਇੰਟੈਲੀਜੈਂਸ, ਹਾਲਾਂਕਿ ਬਣਾਇਆ ਵਾ ਤਾਂ ਕਿਸੇ ਇਨਸਾਨ ਨੇ ਹੈ ਹਨਾ, ਉਹਨੂੰ ਥੋੜੇ ਸਮੇਂ ਲਈ ਮੈਨੂਪਲੇਟ ਕਰ ਲੈਂਦੇ ਆ ਲੋਕ ਹਨਾ, ਚਾਹੇ ਉਹ ਵੀਡੀਓ ਐਡੀਟਿੰਗ ਦੇ ਰਾਹੀਂ ਆ, ਚਾਹੇ ਕੰਟੈਂਟ ਨੂੰ ਮਤਲਬ ਵੀ ਘੁਮਾ ਲੈਂਦੇ ਹੈਗੇ ਹਨਾ, ਚਾਹੇ ਉਹਦੀ ਆਡੀਓ ਤੇ ਕੰਮ ਕਰਕੇ, ਵੀਡੀਓ ਤੇ ਕੰਮ ਕਰਕੇ, ਕੰਟੈਂਟ ਇੱਕ ਵਾਰੀ ਲਈ ਇਹ ਲੱਗਦਾ ਵੀ ਇਹ ਉਹਨਾਂ ਦਾ 100% ਓਰੀਜਨਲ ਆ, ਠੀਕ ਹੈ, ਉਹਨਾਂ ਨੂੰ ਮੋਨਟਾਈਜੇਸ਼ਨ ਮਿਲ ਜਾਂਦੀ ਹੈ।
ਹਾਂਜੀ। ਹੂੰ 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 ਹੂੰ
ਪਰ ਜਦੋਂ ਉਹ ਵੀਡੀਓ ਵਾਹਵਾ ਚੱਲ ਜਾਂਦੀ ਹੈ, ਜੇ ਉਹ ਕਿਸੇ ਉਹਦੇ ਓਰੀਜਨਲ ਕ੍ਰੀਏਟਰ ਦੇ ਹੱਥ ਲੱਗ ਜੂ, ਠੀਕ ਹੈ, ਅਗਲਾ ਸਟ੍ਰਾਈਕ ਦੇ ਦਿੰਦਾ, ਵੀਡੀਓ ਡਾਊਨ ਕਰਾਉਂਦਾ, ਫਿਰ ਉਹ ਚੈਨਲ ਨਹੀਂ ਮਤਲਬ ਕੱਲੀ ਵੀਡੀਓ ਨਹੀਂ ਉੱਡਦੀ, ਕਈ ਵਾਰੀ ਪੂਰੇ ਦਾ ਪੂਰਾ ਚੈਨਲ ਵੀ ਗਾਇਬ ਹੋ ਜਾਂਦਾ।
ਹੂੰ
ਹੁਣ ਜਿਹੜੇ ਬੰਦੇ ਉਸ ਚੀਜ਼ ਤੇ ਕੰਮ ਕਰਦੇ ਆ, ਉਹ ਇੱਕ ਪੇਜ ਤੇ ਕੰਮ ਨਹੀਂ ਕਰਦੇ ਹੁੰਦੇ। ਉਹ ਕੀ ਕਰਦੇ ਹੁੰਦੇ ਆ ਵੀ ਉਹਨਾਂ ਦਾ ਕੰਮ ਹੀ ਇਹੀ ਆ, ਉਹਨਾਂ ਨੇ ਕੀ ਆ ਵੀ 20 ਪੇਜ ਬਣਾ ਲਏ, 20 ਦੇ ਵਿੱਚੋਂ 2 ਮੋਨੋਟਾਈਜ਼ ਹੋ ਗਏ, ਤਾਂ ਜਿਹੜੇ ਮੋਨੋਟਾਈਜ਼ ਹੋ ਗਏ ਉਹਨਾਂ ਨੇ ਮਹੀਨਾ ਕੁ ਦੇਖਣਾ ਵੀ ਉਹਨਾਂ ਤੇ ਵੀ ਮਹੀਨਾ ਵੀਡੀਓ ਪਾਈ ਜਾਣੀ ਆ।
ਹੂੰ ਹੂੰ
ਜਦੋਂ ਉਹਨਾਂ ਤੇ ਕੋਈ ਸਟ੍ਰਾਈਕ ਆ ਗਈ, ਮਤਲਬ ਜਿੰਨੇ ਕੁ ਪੈਸੇ ਕੱਢਣੇ ਆ ਉਹਨਾਂ ਤੋਂ ਕੱਢ ਕੇ ਪੇਜ ਬੰਦ ਹੋ ਗਿਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ, ਠੀਕ ਹੈ।
ਹੂੰ। ਓਕੇ, ਇਹੋ ਜਿਹਾ ਕੁਝ ਚੱਲਦਾ।
ਹਾਂ, ਇਹ ਚੀਜ਼ ਕਰਦੇ ਆ ਉਹ ਵੀ ਜੇ ਉਹਨਾਂ ਦੇ 10-15 ਪੇਜ ਬੰਦ ਪਏ ਆ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਹੁਣ ਜੇ ਮੰਨ ਲਓ ਪੇਜ ਬੰਦ ਹੋ ਗਿਆ, ਉਦੋਂ ਬਾਅਦ ਵੀਡੀਓ ਹਟਾ ਦੇਣਗੇ, ਵੀਡੀਓ ਹਟਾ ਕੇ ਉਹ ਅੱਜ ਨਹੀਂ ਦੁਬਾਰੇ ਮੋਨੋਟਾਈਜ਼ ਹੋਊਗਾ, ਉਹਦੇ ਤੇ ਜਿਹੜੇ ਸਬਸਕ੍ਰਾਈਬਰ ਜੁੜ ਗਏ ਜਾਂ ਜਿਹੜੇ ਫਾਲੋਅਰ ਜੁੜ ਗਏ, ਉਹਨਾਂ ਤੋਂ ਕੰਮ ਕਿਵੇਂ ਲੈਂਦੇ ਆ ਵੀ ਉਹਨਾਂ ਤੋਂ ਵੀਡੀਓ ਸ਼ੇਅਰ ਕਰਨ ਲੱਗ ਜਾਂਦੇ ਆ।
ਠੀਕ ਆ।
ਉਹਨੂੰ ਇੱਕ ਸ਼ੇਅਰ ਕਰਨ ਲਈ ਟੂਲ ਬਣਾ ਲੈਂਦੇ ਆ। ਜਿਵੇਂ ਮੰਨ ਲਓ ਹੁਣ ਮੇਰੇ ਕੋਲ 1 ਮਿਲੀਅਨ ਦਾ ਕੋਈ ਪੇਜ ਹੋਵੇ, ਡੀਮੋਨੇਟਾਈਜ਼ ਹੋ ਗਿਆ, ਡੀਮੋਨੇਟਾਈਜ਼ ਹੋਣ ਤੋਂ ਬਾਅਦ ਵੀ ਉਹ ਮੇਰੇ ਕੰਮ ਦਾ ਉਦੋਂ ਤੱਕ ਕੰਮ ਦਾ, ਕਿਉਂਕਿ ਮੇਰਾ ਜਿਹੜਾ ਪੇਜ ਹੁਣ ਮੈਂ ਨਵਾਂ ਬਣਾਇਆ, ਉਹਦੇ ਤੋਂ ਉਹਨੂੰ ਸ਼ੇਅਰ ਕਰਾ ਦਿਆ ਕਰੂੰ। ਜਿਹੜੀ ਆਡੀਅੰਸ ਆ ਉਹ ਤਾਂ ਮੈਂ ਵਰਤ ਹੀ ਸਕਦਾ ਨਾ।
ਸਹੀ ਗੱਲ ਆ।
ਬਹੁਤ ਸਾਰੇ ਤਰੀਕੇ ਆ ਬਈ ਇਸੇ ਤਰੀਕੇ ਦੇ ਛੋਟੇ ਛੋਟੇ ਚੀਜ਼ਾਂ ਕਰਕੇ ਲੂਪ ਹੋਲ ਲੱਭ ਲੈਂਦੇ ਹੈਗੇ ਬੰਦੇ।
ਠੀਕ ਹੈ, ਤੇ ਆਪਣੇ ਚੈਨਲ ਕਿਹੜਾ ਜੀ ਆਪਣਾ ਜਿਹੜਾ ਚੱਲ ਰਿਹਾ ਹੁਣ ਅੱਜ ਕੱਲ੍ਹ?
ਹਾਂਜੀ, ਆਪਣਾ ਆਪਦਾ ਚੱਲਦਾ ਬਈ ਓਕੇ ਪੰਜਾਬ ਟੀਵੀ, ਜਿੱਥੇ ਆਪਾਂ ਕੋਸ਼ਿਸ਼ ਕਰਦੇ ਆਂ ਵੀ ਅਸਲ ਪੰਜਾਬ ਦੀ ਜਿਹੜੀ ਤਸਵੀਰ ਆ ਉਹ ਆਮ ਲੋਕਾਂ ਤੱਕ ਲੈ ਕੇ ਆ ਸਕੀਏ।
ਹਾਂਜੀ, ਓਕੇ।
ਓਕੇ ਪੰਜਾਬ ਟੀਵੀ।
ਤੇ ਇਹ ਕਾਹਦਾ, facbook ਤੇ youtube ਤੇ?
facbook ਤੇ ਵੀ ਹੈਗਾ, youtube ਤੇ ਵੀ ਹੈਗਾ, ਇੰਸਟਾਗ੍ਰਾਮ ਤੇ ਵੀ ਹੈਗੇ ਆ ਆਪਾਂ, ਟਵਿੱਟਰ ਤੇ ਵੀ ਹੈਗੇ ਆ, ਜਿੱਥੇ ਵੀ ਸੋਸ਼ਲ ਮੀਡੀਆ ਹੈਗਾ।
ਹਾਂਜੀ, ਠੀਕ ਆ। ਤੇ ਕਿੰਨੇ ਕੁ ਆਪਣੇ ਫੋਲੋਵਰ ਆ ਜੀ ਆਪਣੇ facbook ਤੇ ਕਿੰਨੇ ਕੁ ਆ ਜੀ?
facbook ਤੇ ਆਪਣੇ ਕੋਲੇ ਹੁਣ ਆਪਣੇ ਨਾਲ ਹੁਣ 2,28,000 ਬੰਦਿਆਂ ਦਾ ਪਰਿਵਾਰ ਹੋ ਗਿਆ ਹੈਗਾ ਆਪਣਾ, ਤੇ 15,000 ਦੇ ਕਰੀਬ ਕਰੀਬ YouTube ਤੇ ਪਰਿਵਾਰ ਹੋ ਗਿਆ।
ਹਾਂਜੀ ਹਾਂਜੀ।
ਇਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ, ਜਿਹੜਾ ਇੰਸਟਾਗ੍ਰਾਮ ਤੇ ਆਪਾਂ ਹੁਣੀ ਸਟਾਰਟਅਪ ਲਿਆ ਹੈਗਾ, ਤੇ ਉੱਥੇ 1200 ਲੋਕਾਂ ਦਾ ਪਰਿਵਾਰ ਉੱਥੇ ਵੀ ਹੋ ਗਿਆ।
ਅੱਛਾ, ਠੀਕ ਆ,
ਬਾਕੀ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈਗਾ, ਦਿਨ ਬ ਦਿਨ ਮਤਲਬ ਅੱਗੇ ਵਧ ਰਹੇ ਹਾਂ।
ਠੀਕ ਆ। ਤੁਸੀਂ ਐਡ ਕਾਹਦੀ ਲਾਉਣੇ ਜੀ ਅੱਜ ਕੱਲ੍ਹ ਜਿਹੜੀ ਤੁਸੀਂ ਆਪਣਾ ਪੋਡਕਾਸਟ ਕਰਦੇ ਹੋ, ਕੀ ਕਰਦੇ ਤੁਸੀਂ?
ਹਾਂਜੀ, ਇਹ ਡਿਪੈਂਡ ਕਰਦਾ ਬਾਈ, ਜਿਵੇਂ ਜਿਹੇ ਜੀ ਤਸਵੀਰ ਕਰੈਕਟਰ ਮਿਲਦਾ ਜਿਹੋ ਜਿਹਾ ਹਨਾ।
ਠੀਕ ਆ,
ਜਿਵੇਂ ਮੰਨ ਲਓ ਕੋਈ ਵੀ ਇਹੋ ਜਿਹੀ ਚੀਜ਼ ਆ ਵੀ ਜਿਹਦੇ ਤੇ ਪਬਲਿਕ ਰਿਵਿਊ ਚਾਹੀਦਾ, ਪਬਲਿਕ ਆਪਦਾ ਵਿਚਾਰ ਦੇਵੇ ਹਨਾ, ਤਾਂ ਆਪਾਂ ਉੱਥੇ ਪਬਲਿਕ ਦੇ ਰਿਵਿਊ ਲੈ ਲੈਂਦੇ ਆ, ਜਿਹਨੂੰ ਪਬਲਿਕ ਰਿਐਕਸ਼ਨ ਕਹਿ ਦਿੰਦੇ ਆ।
ਠੀਕ ਆ, ਹਾਂਜੀ, ਠੀਕ ਆ।
ਠੀਕ ਹੈ। ਤੇ ਪੋਡਕਾਸਟ ਵਾਲਾ ਵੀ ਕਈ ਵਾਰੀ ਕੋਈ ਕਰੈਕਟਰ ਆਪਾਂ ਨੂੰ ਉਸ ਪਬਲਿਕ ਦੇ ਵਿੱਚੋਂ ਇਹੋ ਜਿਹਾ ਮਿਲਦਾ ਵੀ ਇਹਦੇ ਬਾਰੇ ਹੋਰ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ, ਫਿਰ ਉਹਦੇ ਨਾਲ ਆਪਾਂ ਪੋਡਕਾਸਟ ਵੀ ਸ਼ੂਟ ਕਰ ਲੈਂਦੇ ਆ। ਕੋਸ਼ਿਸ਼ ਕਰੀਦੀ ਆ ਵੀ ਆਪਾਂ ਸੈਲੀਬ੍ਰਿਟੀਆਂ ਵਾਲੇ ਚੱਕਰ 'ਚ ਨਹੀਂ ਪੈਂਦੇ ਹਨਾ, ਜਿਹੜਾ ਅਸਲ ਪੰਜਾਬ ਆ, ਜਿਹੜੇ ਅਸਲ ਪੰਜਾਬੀ ਹੈਗੇ, ਉਹਨਾਂ ਦੀ ਤਸਵੀਰ ਆ ਜਿਹੜੀ ਉਹ ਲਿਆਂਦੀ ਜਾ ਸਕੇ ਸਾਹਮਣੇ।
ਹੂੰ ਹੂੰ। ਹਾਂਜੀ, ਠੀਕ,
ਜਿਹੜੇ ਖਬਰਾਂ ਬਣਨ ਤੋਂ ਰਹਿ ਜਾਂਦੇ ਹੈਗੇ, ਮੇਨਲੀ ਇਹ ਚੀਜ਼ ਆ ਵੀ ਜਿਹੜੇ ਖਬਰਾਂ 'ਚ ਨਹੀਂ ਆਉਂਦੇ, ਉਹਨਾਂ ਬੰਦਿਆਂ ਨੂੰ ਆਪਾਂ ਆਪਦੇ ਚੈਨਲ ਤੇ ਫੀਚਰ ਕਰਦੇ ਹਾਂ।
ਓਕੇ, ਹੂੰ, ਠੀਕ ਹੈ ਜੀ।
ਹਾਂਜੀ ਬਾਈ।
ਬਾਤ ਦੱਸੋ ਜਿਹੜੀ ਨਵੀਂ ਤੁਸੀਂ ਦਰਸ਼ਕਾਂ ਨੂੰ ਕਿਹੜੇ ਚੈਨਲ ਤੇ ਪਾ ਰਹੇ ਹੋ ਤੁਸੀਂ ਵੀਡੀਓ ਜਿਹੜੀ ਬਣਾਉਣੀ ਹੈ, ਦੱਸ ਰਹੇ ਹੋ ਵੀ?
ਦੇਖੋ ਬਾਈ, ਪਤਾ ਕੀ ਹੈ ਜੀ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਵੀ ਜਿਹੜੀ ਜਾਣਕਾਰੀ ਹੈਗੀ ਵੀ ਮੈਂ ਵੀ ਪੈਸੇ ਲੈਂਦਾ ਹਨਾ ਕੰਮ ਕਰਨ ਦੇ, ਜਦੋਂ ਕੋਈ ਮੇਰੇ ਕੋਲ ਆਉਂਦਾ ਕੰਮ ਕਰਾਉਣ ਤਾਂ ਕੰਮ ਕਰਨ ਦੇ ਮੈਂ ਪੈਸੇ ਜ਼ਰੂਰ ਚਾਰਜ ਕਰਦਾ, ਆਪਦੀ ਮਿਹਨਤ ਆ ਜਿਹੜੀ ਜ਼ਰੂਰ ਲੈਣਾ।
ਹਾਂਜੀ ਹਾਂਜੀ, ਠੀਕ ਆ। ਉਹ ਤਾਂ ਮਿਹਨਤ ਲੈਣੀ ਪੈਣੀ ਜੀ। ਹਾਂ,
ਦੂਜੀ ਚੀਜ਼ ਕੀ ਆ ਵੀ ਜਿਹੜੇ ਬੰਦੇ ਸਿੱਖਣਾ ਚਾਹੁੰਦੇ ਆ, ਬਹੁਤ ਸਾਰੇ ਦੋਸਤ ਮੈਨੂੰ ਫੋਨ ਕਰਦੇ ਆ ਵੀ ਬਾਈ ਸਾਨੂੰ ਸਿਖਾ ਦਿਓ ਜੀ ਕੰਮ।
ਠੀਕ ਆ,
ਦੇਖੋ ਇਹ ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਬਾਈ ਵੀ ਮੈਂ ਕੋਈ ਤਵੀਤ ਆ ਵੀ ਘੋਲ ਕੇ ਤੁਹਾਨੂੰ ਗਲਾਸ 'ਚ ਦੇ ਦੂੰਗੀ ਤੇ ਤੁਸੀਂ ਪੀ ਲਓ ਹਨਾ, ਤੇ ਤੁਸੀਂ ਸਿੱਖ ਜਾਓਗੇ, ਐ ਇਸ ਤਰੀਕੇ ਨਹੀਂ ਹੁੰਦਾ।
ਸਹੀ ਗੱਲ ਹੈ। ਹੂੰ,
ਪ੍ਰੈਕਟਿਸ ਆ ਜਿਹੜੀ ਉਹਨੇ ਤੁਹਾਨੂੰ ਸਿਖਾਉਣਾ, ਤੇ ਉਹ ਪ੍ਰੈਕਟਿਸ ਕਰਨ ਲਈ ਤੁਹਾਨੂੰ ਵੀਡੀਓਜ਼ ਆ ਜਿਹੜੀਆਂ, ਉਹਦੇ ਲਈ ਤੁਸੀਂ ਮੇਰਾ ਪਰਸਨਲ ਚੈਨਲ ਆ ਸ਼ਸ਼ੀ ਭਦੌੜ ਵਾਲਾ ਦੇ ਨਾਮ ਤੇ, SHASHI Bhadaur BHADAURWALA Bhadaur ਵਾਲਾ ਕਰਕੇ ਇਹ ਚੈਨਲ ਹੈਗਾ, ਉਹਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਓ।
ਠੀਕ ਆ। ਹਾਂਜੀ ਹਾਂਜੀ, ਠੀਕ ਹੈ। ਹਾਂਜੀ
ਠੀਕ ਹੈ। ਜਿਹੜੀਆਂ ਮਤਲਬ ਕੰਮ ਦੀਆਂ ਵੀਡੀਓਜ਼ ਆ ਵੀ ਕੰਮ ਕਿਵੇਂ ਹੁੰਦਾ ਹੈਗਾ, ਵੀ ਪੇ ਆਊਟ ਸੈਟਅਪ ਕਿਵੇਂ ਹੁੰਦਾ ਹੈਗਾ, ਹੋਰ facbook ਦਾ ਪੇਜ ਕਿਵੇਂ ਬਣਾਈਏ, ਸਹੀ ਢੰਗ ਕੀ ਆ ਪੇਜ ਬਣਾਉਣ ਦਾ, ਉਹ ਸਾਰੀਆਂ ਮਤਲਬ ਜਿਹੜੇ ਤੁਹਾਡੇ ਛੋਟੇ ਛੋਟੇ ਸਵਾਲ ਹੁੰਦੇ ਹੈਗੇ ਠੀਕ ਹੈ।
ਹਾਂਜੀ, ਹਾਂਜੀ,
ਪਰ ਦੇਖੋ, ਮੈਂ ਉਹ ਛੋਟਾ ਸਵਾਲ ਕਾਰਨ ਕਿਉਂ ਆ ਵੀ ਕਿਉਂ ਕਹਿ ਰਿਹਾ, ਕਿਉਂਕਿ ਜਿਹਨੂੰ ਪਤਾ ਹੈਗਾ ਉਹਨੂੰ ਤਾਂ ਐਂ ਲੱਗਦਾ ਵੀ ਉਹ ਛੋਟੀ ਜਿਹੀ ਚੀਜ਼ ਆ, ਪਰ ਜਿਹਨੂੰ ਨਹੀਂ ਪਤਾ ਉਹਦੇ ਲਈ ਉਹ ਸਮੱਸਿਆ ਬਣ ਜਾਂਦੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਜਿਹੜੀਆਂ ਉਹ ਤੁਹਾਡੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਗੀਆਂ ਜਾਂ ਤੁਹਾਡੇ ਲਈ ਉਹ ਵੱਡੀਆਂ ਲੱਗਦੀਆਂ, ਉਹਨਾਂ ਦਾ ਜਿਹੜਾ ਹੱਲ ਆ ਤੁਹਾਨੂੰ ਉਹ ਆਪਣੇ ਉਸ ਪੇਜ ਤੇ ਮਿਲ ਜੂਗਾ, ਉਸ ਚੈਨਲ ਤੇ ਮਿਲ
ਜਿਵੇਂ ਆਪਣੇ ਚਾਰ ਚੈਨਲ ਸੀ, ਚਾਰਾਂ ਦੇ ਅਕਾਊਂਟ ਮੇਰੇ ਅਲੱਗ-ਅਲੱਗ ਕਰੇ ਹੋਏ ਸੀ, ਤੁਸੀਂ ਇੱਕ ਹੀ ਥਾਂ ਕਰਤਾ ਉਹਦਾ ਖਾਤਾ, ਕਿਵੇਂ ਉਹ ਦੱਸਿਓ ਜੀ ਬਾਈ।
ਜੂ। ਹੁਣ ਉਹਦੇ 'ਚ ਵੀ ਇਹ ਸੀ ਚੀਜ਼ ਸੀਗੀ ਜੀ, ਇਹਨਾਂ ਨੇ ਕੀ ਕਰਿਆ ਵੀ ਚਾਰ ਚੈਨਲ ਆ ਗਏ ਇਹਨਾਂ ਦੇ, ਜਿਹੜੇ ਚਾਰੋਂ ਆ ਜਿਹੜੇ ਉਹ ਮੋਨੋਟਾਈਜ਼ ਹੋ ਗਏ। ਮੋਨੋਟਾਈਜ਼ ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ ਵੀ ਐਡਸੈਂਸ ਦੇ ਚਾਰ ਅਕਾਊਂਟ, ਅਲੱਗ-ਅਲੱਗ ਚਾਰ ਅਕਾਊਂਟ ਬਣਾ ਕੇ ਲਾਏ।
ਹੂੰ ਹੂੰ
ਪਰ ਐਡਸੈਂਸ ਦੀ ਪਾਲਿਸੀ ਆ ਵੀ ਵਨ ਪਰਸਨ ਨੂੰ ਉਹ ਇੱਕੋ ਹੀ, ਮਤਲਬ ਇੱਕੋ ਹੀ ਐਡ ਅਕਾਊਂਟ ਦਿੰਦੇ ਆ, ਹਨਾ, ਇੱਕੋ ਹੀ ਅਕਾਊਂਟ ਦਿੰਦੇ ਆ ਐਡਸੈਂਸ ਦਾ, ਚੈਨਲ ਚਾਹੇ 10 ਹੋਣ ਉਹਦੇ।
ਠੀਕ ਆ। ਚੈਨਲ ਚਾਹੇ 10 ਹੋਣ। ਠੀਕ ਆ।
ਪਰ ਉਹਦੇ ਚ ਕੀ ਆ ਵੀ YouTube ਆ ਜਾਂ Google ਆ, ਉਹ ਇਹ ਚੀਜ਼ ਦੀ ਸੁਵਿਧਾ ਦਿੰਦਾ ਵੀ ਤੁਸੀਂ ਤੁਹਾਡੇ ਮੰਨ ਲਓ ਵੀ 8-10 ਚੈਨਲ ਜਾਂ 5-4 ਚੈਨਲ ਚੱਲਦੇ ਆ, ਤਾਂ ਸਾਰੇ ਚੈਨਲਾਂ ਦੀ ਕਮਾਈ ਹੈ ਜਿਹੜੀ ਤੁਸੀਂ ਇੱਕ ਐਡਸੈਂਸ ਅਕਾਊਂਟ ਤੇ ਲੈ ਸਕਦੇ ਹੋ, ਉਹ ਇੱਕ ਐਡਸੈਂਸ ਦੇ ਅਕਾਊਂਟ ਤੋਂ ਤੁਹਾਡੇ ਖਾਤੇ ਦੇ ਵਿੱਚ ਟ੍ਰਾਂਸਫਰ ਹੋ ਜਾਂਦੀ ਹੈ।
ਹਾਂਜੀ, ਠੀਕ ਆ। ਉਹਦਾ ਤੁਸੀਂ ਸੱਚੀ ਦੱਸਿਆ ਵੀ ਸੀ ਵੀ ਜੇ $20 ਇੱਕ ਚੈਨਲ ਤੇ ਬਣ ਗਏ, 20 ਇੱਕ ਤੇ ਬਣ ਗਏ, ਉਹ $100 ਆ।
ਹਾਂ, ਉਹ ਸਾਰੇ ਬਈ ਇਕੱਠੇ ਹੋ ਕੇ ਤੁਹਾਨੂੰ ਮਿਲ ਜਾਣਗੇ। ਕਾਰਨ ਕੀ ਆ ਵੀ ਜਿਹੜਾ ਸਭ ਤੋਂ ਪੈਸਾ ਜਾਂ ਸਭ ਤੋਂ ਪਹਿਲਾਂ ਪੈਸਾ ਜਿਹੜਾ ਆਪਣੇ ਡਾਲਰ ਰਿਫਲੈਕਟ ਹੁੰਦੇ ਆ, ਉਹ ਆਪਣੇ YouTube ਦੇ ਚੈਨਲ ਦੇ ਅਕਾਊਂਟ ਵਾਲੇ ਪੇਜ ਤੇ ਆਉਂਦੇ ਆ, ਹਨਾ, ਵੀ ਇੱਕ ਮਹੀਨੇ ਦੇ ਆਪਣੇ ਜੀ ਇੰਨੇ ਬਣ ਗਏ।
ਹਾਂਜੀ। ਹੂੰ ਹੂੰ
ਉਸ ਤੋਂ ਬਾਅਦ ਬਣਨ ਤੋਂ ਬਾਅਦ ਉਹ ਆਪਣੇ ਐਡਸੈਂਸ ਦੇ ਅਕਾਊਂਟ 'ਚ ਜਾਂਦੇ ਆ।
ਠੀਕ ਹੈ,
ਐਡਸੈਂਸ ਦੀ ਪਾਲਿਸੀ ਆ ਵੀ ਜਦੋਂ $100 ਉਹਦੇ ਵਿੱਚ ਇਕੱਠਾ ਹੋ ਗਿਆ, ਉਸ ਤੋਂ ਬਾਅਦ ਉਹ ਤੁਹਾਨੂੰ ਉਹ ਪੇ ਆਊਟ ਦਿੰਦਾ।
ਠੀਕ ਹੈ।
ਹੁਣ ਉਹਦੇ 'ਚ ਇਹ ਮਾਇਨੇ ਨਹੀਂ ਰੱਖਦਾ ਵੀ ਉਹ ਤੁਹਾਡੇ ਇੱਕ ਚੈਨਲ ਤੋਂ $100 ਆਏ ਆ ਜਾਂ ਤੁਹਾਡੇ ਪੰਜਾਂ ਚੈਨਲਾਂ ਨੇ 20-20 ਡਾਲਰ ਦੀ ਕਮਾਈ ਕੀਤੀ ਤੇ ਤੁਹਾਨੂੰ ਉਹ ਪੰਜਾਂ ਚੈਨਲਾਂ ਦੀ ਕਮਾਈ ਹੈ ਜਿਹੜੀ ਉਹ $100 ਮਿਲ ਕੇ ਤੁਹਾਨੂੰ ਮਤਲਬ ਮਿਲੀ ਹੈ।
ਹੂੰ ਹੂੰ
ਠੀਕ ਹੈ। ਕਾਰਨ ਕੀ ਵੀ ਮਿਹਨਤ ਤਾਂ ਤੁਹਾਡੀ ਸੀ ਨਾ, ਚੈਨਲ ਵੀ ਤੁਹਾਡੇ ਸੀਗੇ, ਤੁਸੀਂ ਇੱਕ ਐਡ ਅਕਾਊਂਟ ਤੇ ਮਤਲਬ ਮੈਕਸਿਮਮ ਜਿਹੜੇ ਚੈਨਲ ਆਗੇ, ਲਿਮਿਟ ਹੈਗੀ ਜਿਹੜੀ ਚੈਨਲਾਂ ਦੀ, ਉਹ ਉਸ ਤਰੀਕੇ ਨਾਲ ਚਲਾ ਸਕਦੇ ਹੋ। ਜੇ ਤੁਹਾਡੇ 8-10 ਚੈਨਲ ਆ ਤਾਂ ਚਲਾ ਸਕਦੇ ਹੋ ਤੁਸੀਂ ਇੱਕ ਐਡਸੈਂਸ ਅਕਾਊਂਟ।
ਠੀਕ ਹੈ।
ਇਸੇ ਤਰੀਕੇ ਨਾਲ ਮੈਨੂੰ ਯਾਦ ਆਇਆ, ਆਜ਼ਾਦ ਫਿਲਮਸ ਕਰਕੇ ਚੈਨਲ ਆ, ਉਹਨਾਂ ਦੇ ਵੀ ਅੱਡ ਅੱਡ ਚੈਨਲ ਸੀਗੇ, ਬਾਈਆਂ ਨੇ ਸੇਮ ਹੀ ਮਤਲਬ ਗਲਤੀ ਉਹਨਾਂ ਨੇ ਕੀਤੀ ਸੀ। ਸ਼ਾਰਟ ਵੀਡੀਓ ਬਣਾਉਂਦੇ ਆ ਬਾਈ, ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਹੈਗੇ। ਤੇ ਰਣਜੀਤ ਚੌਹਾਨ ਜੀ ਨਾਮ ਆ ਉਹਨਾਂ ਦਾ, ਰਣਜੀਤ ਚੌਹਾਨ ਬਾਈ ਦਾ।
ਉਹ ਮੀਆਂ ਬੀਬੀ, ਹਾਂ ਮੀਆਂ ਬੀਬੀ, facbook ਤੇ ਹੀ ਪੇਜ ਉਹਨਾਂ ਦਾ।
ਹਾਂ ਬਿਲਕੁਲ।
ਹਾਂਜੀ ਹਾਂਜੀ,
ਤੇ ਉਹਨਾਂ ਦੇ ਵੀ ਚੈਨਲ ਵੱਖਰੇ ਵੱਖਰੇ ਸੀਗੇ, ਦੋ ਚੈਨਲ ਅਲੱਗ-ਅਲੱਗ ਸੀਗੇ, ਉਹਨਾਂ ਦੇ ਵੀ ਉਹਨਾਂ ਦਾ ਐਡਸੈਂਸ ਵੱਖਰਾ ਵੱਖਰਾ ਲੱਗਿਆ ਵਾ ਸੀ, ਉਹਨਾਂ ਦੇ ਵੀ ਆਪਾਂ ਮਤਲਬ ਇਹ ਕੰਬਾਈਨਡ ਕਰਤਾ ਵੀ ਇੱਕ ਐਡਸੈਂਸ ਅਕਾਊਂਟ ਤੇ ਲੈ ਕੇ ਆਂਦਾ ਉਹਨਾਂ ਨੂੰ।
ਠੀਕ ਆ।
ਹਾਂਜੀ
ਤੇ ਜਿਹੜੇ ਬਾਈ ਆਪਣੇ ਅਕਾਊਂਟ ਬਣਾ ਤਾਂ ਲੈਂਦੇ ਆ ਬਾਈ, ਮੁੜ ਕੇ ਉਹਨਾਂ ਨੂੰ ਆਹ ਇਹਦਾ ਕੋਡ ਦਾ ਨਹੀਂ ਪਤਾ ਲੱਗਦਾ ਵੀ ਕਿੰਨਾ ਧਰਿਆ ਕਿੰਨਾ ਨਹੀਂ ਧਰਿਆ, ਕਈ ਵਾਰ ਭਰਾ ਭੁੱਲ ਜਾਂਦੇ, ਉਹ ਲਿਖਣਾ ਜ਼ਰੂਰੀ ਹੈ ਨਾ।
ਬਿਲਕੁਲ ਬਾਈ, ਉਹਦਾ ਆਪਦਾ ਬੈਕਅਪ ਆ ਜਿਹੜਾ ਰਿਕਾਰਡ ਰੱਖੋ।
ਹਾਂਜੀ
ਬਾਕੀ ਕਈ ਬੰਦਿਆਂ ਨੂੰ ਐ ਹੁੰਦਾ ਸਿਕਿਉਰਿਟੀ, ਹਨਾ, ਸਿਕਿਉਰਿਟੀ ਮੈਨੂੰ ਲੱਗਦਾ ਵੀ ਇੱਕ ਮਿੱਥ ਆ, ਹਨਾ, ਕਿਉਂਕਿ ਜਿਹੜੀ ਵੀ ਚੀਜ਼ ਇੰਟਰਨੈਟ ਨਾਲ ਕਨੈਕਟਡ ਹੈਗੀ ਉਹ ਜੇ ਮੈਂ ਨਹੀਂ ਦੇਖ ਸਕਦਾ, ਕੋਈ ਇਹੋ ਜਿਹਾ ਹੈਗਾ ਗਾ ਜਿਹੜਾ ਦੇਖ ਸਕਦਾ।
ਹਾਂਜੀ।
ਸੋ ਸਾਰੇ ਵੀਰਾਂ ਨੂੰ ਮੈਂ ਇਹ ਚੀਜ਼ ਦਾ ਸੁਝਾਅ ਜ਼ਰੂਰ ਦਊਂ ਵੀ ਸਾਫ਼ ਸੁਥਰਾ ਵਧੀਆ ਕੰਟੈਂਟ ਬਣਾਓ, ਹਨਾ, ਇਹੋ ਜਿਹਾ ਕੰਟੈਂਟ ਬਣਾਓ ਵੀ ਜਿਹੜਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਪ ਬੈਠ ਕੇ ਮਤਲਬ ਦੇਖ ਸਕੋ, ਹਨਾ।
ਹੂੰ ਹੂੰ
ਤੇ ਜੇ ਆਪਾਂ ਜਿਹੋ ਜਿਹਾ ਪਰੋਸਾਂਗੇ ਉਹੋ ਜਿਹਾ ਆਪਾਂ ਨੂੰ ਮਿਲੂਗਾ, ਹਨਾ।
ਠੀਕ ਆ। ਲੋ ਭਰਾ, ਬਾਈ ਦਾ ਚੈਨਲ ਫੋਲੋ ਜ਼ਰੂਰ ਕਰ ਲਓ, ਠੀਕ ਹੈ ਨਾ। ਤੇ ਜੋ ਵੀ ਜਾਣਕਾਰੀ ਲੈਣੀ ਆ ਬਾਈ ਦਾ ਨੰਬਰ ਲਵਾਂਗੇ ਆਪਾਂ ਸਕਰੀਨ ਦੇ ਉੱਪਰ, ਠੀਕ ਹੈ ਨਾ। ਜੇ ਕਿਸੇ ਨੇ ਸੈਟਿੰਗ ਕਰਾਉਣੀ ਹੈ ਤਾਂ ਬਾਈ ਆਪਣਾ ਐਡਰੈਸ ਦੱਸ ਦਿਓ।
ਹਾਂਜੀ ਬਈ, ਜੇ ਕਿਸੇ ਨੇ ਮਤਲਬ ਸੈਟਅਪ ਕਰਾਉਣਾਗਾ, ਪਹਿਲੀ ਗੱਲ ਤਾਂ ਦੇਖੋ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ, ਵੀ ਤੁਸੀਂ ਭਦੌੜ ਆਓ ਤੇ ਫੇਰ ਹੀ ਤੁਸੀਂ ਚੈਨਲ ਦਾ ਕੰਮ ਕਰਾ ਸਕਦੇ ਹੋ।
ਠੀਕ ਆ।
ਤੁਸੀਂ ਫੋਨ ਕਰੋ, ਫੋਨ ਕਰਕੇ ਆਪਦੇ ਚੈਨਲ ਦਾ ਐਕਸੈਸ ਦਿਓ, ਠੀਕ ਹੈ, ਤੇ ਐਕਸੈਸ ਦੇ ਕੇ ਤੇ ਤੁਸੀਂ ਆਪਦਾ ਕੰਮ ਆ ਜਿਹੜਾ ਉਹ ਕਰਾ ਸਕਦੇ ਹੋ।
ਹੂੰ ਹੂੰ
ਜੇ ਫਿਰ ਵੀ ਕਈ ਵਾਰੀ ਬੰਦੇ ਨੂੰ ਇੱਕ ਟਰਸਟ ਇਸ਼ੂ ਹੋ ਜਾਂਦਾ ਹਨਾ, ਭਰੋਸਾ ਨਹੀਂ ਹੁੰਦਾ ਹਨਾ, ਟਰਸਟ ਇਸ਼ੂ ਹੁੰਦਾ, ਜਿਹੜੇ ਬੰਦੇ ਨੂੰ ਬਾਈ ਨੂੰ ਕੋਈ ਇਹੋ ਜਿਹਾ ਇਸ਼ੂ ਲੱਗਦਾਗਾ ਤਾਂ ਉਹ ਭਦੌੜ ਆ ਕੇ, ਠੀਕ ਹੈ, ਭਦੌੜ ਤਿੰਨ ਕੂਣੀ ਤੇ ਮੇਰਾ ਛੋਟਾ ਭਰਾ ਜਿਹੜਾ ਉਹ ਮੋਬਾਈਲਾਂ ਦਾ ਕੰਮ ਕਰਦਾ ਰਵੀ ਟੈਲੀਕਾਮ ਦੇ ਨਾਮ ਤੇ, ਉੱਥੇ ਮਿਲ ਲਿਓ, ਠੀਕ ਹੈ, ਤੇ ਮੈਂ ਉੱਥੇ ਮਿਲ ਲੂੰਗਾ, ਕੋਈ ਇਸ਼ੂ ਨਹੀਂ ਹੈ।
ਸਹੀ ਗੱਲ ਆ, ਸਹੀ ਗੱਲ ਆ। ਠੀਕ ਆ, ਹਾਂਜੀ, ਠੀਕ ਆ। ਆਹ ਕਈ ਵਾਰ ਨਾ ਭਰੋਸਾ ਨਹੀਂ ਲੈਂਦਾ ਅਗਲਾ, ਕਹਿੰਦਾ ਯਾਰ ਆਪਾਂ ਜਾਣਦੇ ਨਹੀਂ, ਜਾਂ ਐਡਸੈਂਸ ਦਾ ਕੋਡ ਨਾ ਬਦਲਦੇ, ਆਪਣੇ ਨਾਲ ਲੱਖ 1.5 ਲੱਖ ਬੰਦਾ ਜੁੜਿਆ ਵਾ ਹਨਾ, ਅੱਡੋ ਅੱਡੀ ਧੜਕਣ ਤਾਂ ਹੁੰਦੀ ਨਾ, ਜਿਹੜਾ ਵਰਤੂਗਾ ਉਹ ਨਹੀਂ ਪਤਾ ਲੱਗਦਾ।
ਹਾਂਜੀ ਹਾਂ ਹਾਂ ਹਾਂ
ਪਰ ਇਹੋ ਜਿਹੀ ਧੜਕਣ ਵਾਲੀ ਕੋਈ ਗੱਲ ਨਹੀਂ, ਬਾਈ ਕੋਲ ਹੀ ਆ ਮੇਰੇ ਸਾਰੇ ਅਕਾਊਂਟ ਦੇ ਨੰਬਰ, ਸਾਰੇ ਫੇਸਬੁੱਕ ਦਾ ਵੀ ਸਾਰਾ ਕੁਛ ਸੀਰੀਅਲ ਨੰਬਰ, ਕੋਈ ਇੱਦਾਂ ਦੀ ਟੈਨਸ਼ਨ ਦੀ ਲੈਣ ਦੀ ਕੋਈ ਲੋੜ ਨਹੀਂ।
ਬਿਲਕੁਲ ਬਿਲਕੁਲ। ਹਾਂ ਹਾਂ
ਬਾਈ ਦੀ ਘਰੇ ਮਿਲਣਾ ਘਰੇ ਮਿਲ ਲਓ।
ਦੇਖੋ ਬਈ ਇਹ ਨਾ ਪ੍ਰੋਬਲਮ ਆਉਂਦੀ ਵੀ ਹੈਗੀ, ਕਾਰਨ ਆ ਇਹਦੇ ਚ ਕਈ ਵਾਰੀ ਕੁਝ ਅਨਪ੍ਰੋਫੈਸ਼ਨਲ ਬੰਦੇ ਜਦੋਂ ਮਤਲਬ ਵੀ ਇਸ ਉਹਦੇ ਚ ਆ ਜਾਂਦੇ ਆ। ਅਨਪ੍ਰੋਫੈਸ਼ਨਲ ਤੋਂ ਮੇਰਾ ਭਾਵ ਇਹ ਆ ਵੀ ਉਹਨਾਂ ਨੂੰ ਕੰਮ ਭਾਵੇਂ ਆਉਂਦਾ ਹੋਵੇ ਪਰ ਉਹਨੂੰ ਪ੍ਰੋਫੈਸ਼ਨਲਿਜ਼ਮ ਦਾ ਨਹੀਂ ਪਤਾ।
ਹਾਂਜੀ।
ਵੀ ਜਿਵੇਂ ਹੁਣ ਮੰਨ ਲਓ ਆ ਜਿਹੜੇ ਹੁਣ ਮੈਂ ਚੈਨਲਾਂ ਦੇ ਇੱਕ ਦੋ ਦਾ ਰੈਫਰੈਂਸ ਦਿੱਤਾ, ਜਾਂ ਇਹਨਾਂ ਦਾ ਚੈਨਲ ਦਾ ਨਾਮ ਲਿਆ, ਜਾਂ ਬਾਈ ਰਣਜੀਤ ਚੌਹਾਨ ਦੇ ਚੈਨਲ ਦਾ ਆਜ਼ਾਦ ਫਿਲਮਜ਼ ਦਾ ਨਾਮ ਲਿਆ ਹਨਾ, ਉਹਦੇ ਚ ਕੀ ਆ, ਉਹਨਾਂ ਦੀ ਸਹਿਮਤੀ ਆ ਵੀ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਲਓ।
ਹੂੰ ਹੂੰ
ਮੇਰੇ ਕੋਲੇ ਚੈਨਲ ਤਾਂ ਹੁਣ ਇਹ 100 ਤੋਂ ਪਲੱਸ ਚੈਨਲ ਆ ਜਿਹੜੇ ਐਕਸੈਸ ਮੈਂ ਚਲਾਉਣਾਗਾ, ਦਿਖਾਉਣ ਨੂੰ ਤਾਂ ਮੈਂ ਉਹ ਦਿਖਾ ਦਿਆਂ, ਪਰ ਉਹਨਾਂ ਦੀ ਪ੍ਰਾਈਵੇਸੀ ਆ, ਉਹ ਕਿਹਦੇ ਤੋਂ ਮੈਨੇਜ ਕਰਾਉਣਾ ਚਾਹੁੰਦੇ ਆ ਕਿਹਦੇ ਤੋਂ ਨਹੀਂ।
ਹੂੰ ਹੂੰ
ਜੇ ਉਹਨਾਂ ਨੇ ਮੈਨੂੰ ਦਿੱਤਾ ਗਾ, ਇਹ ਤਾਂ ਮੇਰਾ ਫਰਜ਼ ਬਣਦਾ ਵੀ ਉਹਨਾਂ ਦੀ ਕੋਈ ਚੀਜ਼ ਹੈ ਜਿਹੜੀ ਉਹ ਮੈਂ ਸਾਂਝੀ ਨਾ ਕਰਾਂ ਹਨਾ।
ਹੂੰ ਹੂੰ
ਕਾਰਨ ਕੀ ਆ, ਜੇ ਮੈਂ ਅੱਜ ਕਿਸੇ ਦੀ ਚੀਜ਼ ਤੁਹਾਨੂੰ ਦਿਖਾਊਂਗਾ ਤਾਂ ਤੁਸੀਂ ਇਹ ਯਾਦ ਰੱਖਿਓ ਵੀ ਮੈਂ ਤੁਹਾਡੀ ਚੀਜ਼, ਮੇਰੇ ਕੋਲੇ ਚੀਜ਼ ਆਊ ਫਿਰ ਮੈਂ ਉਹ ਵੀ ਦਿਖਾ ਦੂੰ ਕਿਸੇ ਨੂੰ, ਠੀਕ ਹੈ।
ਸਹੀ ਗੱਲ ਹੈ ਜੀ। ਹੂੰ
ਤੇ ਮੈਨੂੰ ਲੱਗਦਾ ਵੀ ਇਹ ਚੀਜ਼ ਭਰੋਸਾ ਬਣਾਉਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਅਨਪ੍ਰੋਫੈਸ਼ਨਲ ਬੰਦਿਆਂ ਦੀ ਆਪਾਂ ਗੱਲ ਕਰਦੇ ਹਾਂ, ਅਨਪ੍ਰੋਫੈਸ਼ਨਲ ਬੰਦੇ ਕੀ ਕਰਦੇ ਆ ਵੀ ਹੁਣ ਮੰਨ ਲਓ ਵੀ ਜਿੱਥੇ ਉਹਨਾਂ ਨੂੰ ਆਪ ਦਾ ਫਾਇਦਾ ਲੱਗਿਆ, ਆਪ ਦਾ ਫਾਇਦੇ ਦੇ ਚੱਕਰ 'ਚ ਉਹ ਕਈ ਵਾਰੀ ਕਿਸੇ ਸਾਹਮਣੇ ਵਾਲੇ ਬੰਦੇ ਦਾ ਨੁਕਸਾਨ ਕਰ ਦਿੰਦੇ ਆ। ਉਹ ਫਿਰ ਸਿਆਣੇ ਕਹਿੰਦੇ ਆ ਵੀ ਅੱਗ ਦੀ ਡਰਾਈ ਹੈ ਜਿਹੜੀ ਉਹ ਟਟਿਆਣੇ ਤੋਂ ਵੀ ਡਰਦੀ ਹੈ ਹਨਾ, ਤੇ ਵੀ ਉਹ ਵਾਲੀ ਗੱਲ ਹੋ ਜਾਂਦੀ ਹੈ ਵੀ ਕਈ ਵਾਰੀ ਕੀ ਆ ਵੀ ਇੱਕ ਮਾੜੇ ਬੰਦੇ ਕਰਕੇ ਬਾਕੀ ਬੰਦੇ ਜਿਹੜੇ ਚੰਗੇ ਬੰਦੇ ਆ, ਪ੍ਰੋਫੈਸ਼ਨਲ ਬੰਦੇ ਆ, ਵਧੀਆ ਤਰੀਕੇ ਨਾਲ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ ਬਈ।
ਸਹੀ ਗੱਲ ਹੈ। ਇੱਕ ਨਾ ਭਰਾ ਆਪਣੇ ਜੀਤਾ ਫਾਰਮ ਟੀਵੀ ਤੇ ਆਪਣੀਆਂ ਵੀਡੀਓ ਚੱਕ ਲੈਂਦੇ ਕਈ ਵਾਰਾਂ, ਚੱਕ ਕੇ ਅਗਲਾ ਐਡਿਟ ਕਰਕੇ ਤੇ ਉਹ ਨੰਬਰ ਆਪਦਾ ਪਾ ਦਿੰਦੇ ਹਨਾ, ਤੇ ਗੂਗਲ ਅਕਾਊਂਟ 'ਚ ਵੀ ਆਪਦੇ ਖਾਤੇ 'ਚ ਪਵਾ ਲੈਂਦੇ ਪੈਸੇ।
ਹੂੰ ਹੂੰ
ਭਰਾ ਅਗਲੇ ਤੋਂ ਵੀਡੀਓ ਮੰਗਵਾ ਲਿਆ ਕਰੋ, ਚੈੱਕ ਕਰ ਲਿਆ ਕਰੋ, ਠੀਕ ਹੈ ਨਾ, ਚੈੱਕ ਕਰਕੇ ਵੀ ਬਾਕੀ ਬੰਦਾ ਓਰੀਜਨਲ ਆ, ਬਾਕੀ ਉਹ ਆ, ਬਾਕੀ ਇੱਕ ਦੋ ਡੰਗ ਚੋ ਕੇ ਡੰਗਰ ਆਪਦਾ ਖਰੀਦਿਆ ਕਰੋ, ਠੀਕ ਹੈ ਨਾ। ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ, ਭਰਾ ਵੀ ਐਂ ਕਰਕੇ ਐਂ ਹੋ ਗਈ ਸਾਡੇ ਨਾਲ ਹਨਾ, ਤੇ ਕਿਉਂ ਐਡੀਟਿੰਗ ਕਰਕੇ ਤੇ ਨੰਬਰ ਨੂੰਬਰ ਚੱਕ ਕੇ ਤੇ ਐਡਰੈਸ 5-4 ਹਜ਼ਾਰ ਦੀ ਗੇਮ ਹੁੰਦੀ ਹੈ, ਬਾਹਲੀ ਵੱਡੀ ਤੱਕ ਠੱਗੀ ਮਾਰ ਨਹੀਂ ਸਕਦੇ ਉਹ 5-4 ਹਜ਼ਾਰ ਦਾ ਸਾਈ ਪਵਾ ਲੈਂਦੇ ਆ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਹਾਂ ਹੂੰ
ਤੁਸੀਂ ਅਗਲੇ ਤੋਂ ਵੀਡੀਓ ਕਾਲ ਕਰਕੇ ਜ਼ਰੂਰ ਅਗਲੇ ਨਾਲ ਕੰਟੈਕਟ ਕਰਿਆ ਕਰੋ ਵੀ ਬਾਕੀ ਬਾਈ ਕੋਲ ਹੈਗੀ ਆ, ਕਿੱਥੇ ਕਿਹੜੇ ਪਿੰਡ ਆ, ਵਿੱਚ ਇਹਦੇ ਫਰਾਡ ਵੀ ਚੱਲਦਾ। ਬਾਕੀ ਮੈਂ ਇਹਦੇ ਤੇ ਵੀਡੀਓ ਵੀ ਪਾਈ ਸੀ ਪਹਿਲਾਂ ਵੀ, ਤੇ ਦਰਸ਼ਕਾਂ ਨੂੰ ਦੱਸਦਾ ਰਹਿੰਦਾ ਵੀ ਭਾਈ ਇਹ ਗੌਰ ਰੱਖਿਆ ਕਰੋ ਇਹ ਚੀਜ਼ਾਂ ਦੀ, ਅੱਜ ਕੱਲ੍ਹ ਫਰਾਡ ਵੀ ਬਹੁਤ ਜ਼ਿਆਦਾ ਚੱਲਦਾ। ਪਰ
ਹਾਂ, ਇੱਕ ਗੱਲ ਹੁਣ ਬਾਈ ਦੀ ਵਿਚਾਲੇ ਕੱਟਦੇ ਆ, ਮੈਂ ਬਾਈ ਨੂੰ ਜ਼ਰੂਰ ਵੀ ਮੈਂ ਬਾਈ ਮਾਫੀ ਚਾਹੁੰਦਾ ਤੁਹਾਨੂੰ ਕੱਟ ਰਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਨਾ, ਬਾਈ ਨੂੰ ਆਪਾਂ ਕਿਹਾ ਵੀ ਸੀ ਵੀ ਡਿਸਕਲੇਮਰ ਜ਼ਰੂਰ ਲਾਓ, ਕਿਉਂਕਿ ਇਹ ਸਿਰਫ ਪ੍ਰਮੋਸ਼ਨ ਕਰਦੇ ਆ, ਉਹ ਚੀਜ਼ ਨੂੰ ਦੱਸਦੇ ਆ, ਹਨਾ।
ਹੂੰ ਹੂੰ
ਇਹ ਸਿਰਫ ਤੁਹਾਡੇ ਤੱਕ ਉਹ ਇਨਫੋਰਮੇਸ਼ਨ ਲੈ ਕੇ ਆਉਂਦੇ ਆ, ਉਹ ਇਨਫੋਰਮੇਸ਼ਨ ਨੂੰ ਵੈਰੀਫਾਈ ਤੁਸੀਂ ਆਪਣੇ ਲੈਵਲ ਤੇ ਕਰਨਾ। ਜੇ ਕੋਈ ਸੌਦਾ ਕਰਦੇ ਹੋ, ਖਰੀਦੋ ਫਰੋਖਤ ਕਰਦੇ ਹੋ, ਤੁਹਾਡੀ ਆਪਦੀ ਜ਼ਿੰਮੇਵਾਰੀ ਆ।
ਹਾਂ,
ਹੁਣ ਕਈ ਵਾਰੀ ਕੀ ਹੈਗਾ ਵੀ ਮੰਨ ਲਓ ਹੁਣ ਸੌਦਾ ਵੀ ਬਿਨਾਂ, ਜਿਵੇਂ ਹੁਣ ਆਪਣੇ ਪਿਛਲੇ ਦਿਨਾਂ 'ਚ ਵੀ ਆਪਣੇ ਇਹ ਗੱਲ ਧਿਆਨ ਚ ਆਈ ਸੀ ਜੀ ਵੀ ਅਸੀਂ ਤਾਂ ਜੀ ਦੇਖ ਕੇ ਸੌਦਾ ਕਰ ਲਿਆ, ਹਨਾ, ਤੇ ਉਸ ਤੋਂ ਬਾਅਦ ਅਗਲਾ ਸਾਨੂੰ ਫੋਨ ਕਰੀ ਜਾਂਦਾ ਬਈ ਉੱਥੇ ਉਹ ਤਾਂ ਆਏ ਨਹੀਂ ਆਏ ਸੀ ਪਸ਼ੂ।
ਸਹੀ ਗੱਲ ਹੈ ਜੀ। ਹੂੰ ਹਾਂਜੀ ਹਾਂਜੀ। ਹਾਂ
ਦੇਖੋ ਬਈ, ਅਸੀਂ ਇਹ ਚੀਜ਼ ਨਹੀਂ ਕਹਿੰਦੇ। ਹੁਣ ਮੰਨ ਲਓ ਤੁਹਾਡਾ ਤੁਸੀਂ ਪਸ਼ੂ ਵੇਚਣਾ ਹੋਵੇ, ਤੁਸੀਂ ਕਹਿੰਦੇ ਹੋ ਵੀ ਇਹ ਦੋਸਤੋ ਜੇ ਵੀਡੀਓ ਦੇਖਦੇ ਦੇਖਦੇ ਤੁਸੀਂ ਇੱਥੋਂ ਤੱਕ ਆ ਗਏ ਹੋ, ਇਹਦਾ ਮਤਲਬ ਤੁਸੀਂ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਲੈ ਚੁੱਕੇ ਹੋ, ਹਨਾ।
ਹਾਂਜੀ,
ਤੇ ਬਾਕੀ ਜੇ ਹੋਰ ਜਾਣਕਾਰੀ ਇਦਾਂ ਦੀ ਚਾਹੀਦੀ ਹੈਗੀ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਜੀਤਾ ਫਾਰਮ ਟੀਵੀ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਓਕੇ ਪੰਜਾਬ ਟੀਵੀ ਨੂੰ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਉੱਥੇ ਤੁਹਾਨੂੰ ਆਪਾਂ ਵੱਖ-ਵੱਖ ਜਿਹੜੇ ਬੰਦੇ ਬਿਜ਼ਨਸ 'ਚ ਕਾਮਯਾਬ ਹੋਏ ਆ ਜਾਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਏ ਆ, ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੇ ਕਿੱਸੇ, ਉਹਨਾਂ ਦੀਆਂ ਸਟੋਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸੇ ਤਰੀਕੇ ਦੀਆਂ ਵੀਡੀਓ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਸਾਥੀਓ।
ਓਕੇ।